ਇਹ ਤਸਵੀਰਾਂ ਰਾਜਸਥਾਨ ਦੇ ਬਾੜਮੇਰ ਇਲਾਕੇ ਦੀਆਂ ਨੇ, ਜਿੱਥੇ ਪਾਕਿਸਤਾਨ ਵੱਲੋਂ ਬੀਤੀ ਰਾਤ ਇੱਕ ਵੱਡੀ ਮਿਸਾਇਲ ਦੇ ਨਾਲ ਹਮਲਾ ਕੀਤਾ ਗਿਆ ਤੇ ਇਹ ਮਿਸਾਇਲ ਬਾੜਮੇਰ ਇਲਾਕੇ ਦੇ ਰੇਤ ਦੇ ਟਿੱਬਿਆਂ ਦੇ ਵਿੱਚ ਪਈ ਹੋਈ ਮਿਲੀ ਤੇ ਜਦ ਸਵੇਰੇ ਪਿੰਡ ਵਾਸੀਆਂ ਨੇ ਵੇਖਿਆ ਤੇ ਪੁਲਿਸ ਨੂੰ ਇਤਲਾਹ ਦਿੱਤੀ ਤੇ ਪੁਲਿਸ ਨੇ ਅਗਲੀ ਜਾਂਚ ਸ਼ੁਰੂ ਕੀਤੀ। ਤੇ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਇੱਕ ਖੌਫਨਾਕ ਤੇ ਬਹੁਤ ਹੀ ਵੱਡੀ ਮਿਸਾਇਲ ਜਿਹੜੀ ਹੈ, ਇਹ ਰਾਜਸਥਾਨ ਦੇ ਬਾੜਮੇਰ ਇਲਾਕੇ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਮਿਲਟਰੀ ਦਾ ਏਅਰ ਬੇਸ ਵੀ ਲਾਗੇ ਦੱਸਿਆ ਜਾਂਦਾ ਹੈ। ਤੇ ਪਰ ਗਨੀਮਤ ਇਹ ਰਹੀ ਕਿ ਇੰਡੀਅਨ ਆਰਮੀ ਵੱਲੋਂ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੰਦਿਆਂ ਇਸ ਮਿਸਾਇਲ ਨੂੰ ਹਵਾ ਦੇ ਵਿੱਚ ਹੀ ਤਬਾਹ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਦਾ ਇਹ ਮਲਬਾ ਜਾਂ ਕਹਿ ਸਕਦੇ ਹੋ ਕਿ ਚੱਲੀ ਹੋਈ ਮਿਸਾਇਲ ਨੀਚੇ ਡਿੱਗੀ। ਤੇ ਹੁਣ ਇਹ ਤਸਵੀਰਾਂ 'ਚ ਵੇਖ ਸਕਦੇ ਹੋ ਕਿਵੇਂ ਪੁਲਿਸ ਵਾਲੇ ਇਸ ਮਿਸਾਇਲ ਨੂੰ ਆਪਣੇ ਕਬਜ਼ੇ 'ਚ ਲੈ ਕੇ ਗੱਡੀ ਤੇ ਲੱਦ ਕੇ ਲੈ ਕੇ ਅੱਗੇ ਜਾ ਰਹੇ ਨੇ। ਤੇ ਲਗਾਤਾਰ ਪਾਕਿਸਤਾਨ ਇਸ ਤਰ੍ਹਾਂ ਦੀਆਂ ਆਪਣੀਆਂ ਕਾਇਰਾਨਾ ਹਮਲੇ ਸ਼ੁਰੂ ਕਰ ਰਿਹਾ ਹੈ ਤੇ ਬੀਤੇ ਦਿਨੀਂ ਰਾਤ ਨੂੰ ਕਈ ਭਾਰੀ ਹਮਲੇ ਪਾਕਿਸਤਾਨ ਵੱਲੋਂ ਕੀਤੇ ਗਏ। ਪਹਿਲਾਂ ਤਾਂ ਡਰੋਨ ਵੱਲੋਂ ਹਮਲਾ ਕੀਤਾ ਜਾ ਰਿਹਾ ਸੀ, ਹੁਣ ਪਾਕਿਸਤਾਨ ਆਪਣੀ ਮਾੜੀਆਂ ਹਰਕਤਾਂ ਤੇ ਸਿੱਧੀਆਂ ਵੱਡੀਆਂ ਮਿਸਾਈਲਾਂ ਭਾਰਤ ਵੱਲ ਦਾਗ ਰਿਹਾ ਹੈ, ਪਰ ਇੰਡੀਅਨ ਆਰਮੀ ਵੀ ਮੂੰਹ ਤੋੜ ਜਵਾਬ ਦਿੰਦੀ ਹੋਈ ਨਜ਼ਰ ਆ ਰਹੀ ਹੈ। ਤੇ ਇੱਕ ਵਾਰ ਫਿਰ ਦੱਸ ਦਈਏ ਕਿ ਲਗਾਤਾਰ ਪਾਕਿਸਤਾਨ ਤੇ ਭਾਰਤ ਵਿਚਾਲੇ ਤਣਾਅ ਬਣਿਆ ਹੋਇਆ ਹੈ ਤੇ ਪਾਕਿਸਤਾਨ ਦੇਰ ਰਾਤ ਰੁਕ ਰੁਕ ਕੇ ਹਮਲੇ ਕਰ ਰਿਹਾ ਹੈ ਤੇ ਇਹ ਮਿਸਾਇਲ ਵੀ ਉਸੇ ਹਮਲੇ ਦਾ ਇੱਕ ਹਿੱਸਾ ਹੈ, ਜਿਸ ਨਾਲ ਭਾਰਤ ਦੇ ਵਿੱਚ ਤਬਾਹੀ ਮਚਾਉਣ ਦੇ ਲਈ ਪਾਕਿਸਤਾਨ ਵੱਲੋਂ ਦਾਗਿਆ ਗਿਆ ਸੀ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।